ਇੱਧਰ ਫਾਦੇ ਸਿੰਘ ਜੰਡ ਦਾ ਸਨਮਾਨ ਹਾਰਲੇ ਡੈਵਿਸਨ ਮੋਟਰਸਾਈਕਲ ਦੇ ਨਾਲ ਕੀਤਾ ਜਾ ਰਿਹਾ ਹੈ ਸੁਖੀ ਬੀਨਿੰਗ ਜੀ ਚੈਕਰ ਦੇ ਵੱਲੋਂ ਠੀਕ ਹੈ ਜੀ ਠੀਕ ਹੈ ਜੀ ਹੋਲਡ ਪੁਆਇੰਟ ਵਾਲਾ ਜੀ ਉਹ ਚੈਕਰ ਦੇ ਰਿਹਾ ਵੀਰੋ ਫਿਰ ਇੱਧਰ ਮੋਟਰਸਾਈਕਲ ਦੇ ਨਾਲ ਮਾਨ ਸਨਮਾਨ ਹੋ ਰਿਹਾ ਮੇਰੇ ਵੀਰੋ ਫਤੇ ਜੰਡ ਵਾਲੇ ਦਾ ਬਲਰਾਜ ਬਾਜੀ ਦੇ ਪੁੱਤਰ ਦਾ ਕਹਿੰਦੇ ਹਾਰਨੇ ਮੋਟਰਸਾਈਕਲ ਦੇ ਕੇ ਅੱਜ ਰਾਜੂ ਰਾਮਵਾਲੀਆ ਰਿੰਕੂ ਪ੍ਰਧਾਨ ਹੋਰੇ ਸੁੱਖਾ ਰਾਮੂ ਵਾਲਾ ਇਟਲੀ ਤੇ ਨਾਲ ਕੁੰਮਣ ਬਰੇ ਹਰਬੰਸ ਸਿੰਘ ਜੀ ਕ੍ਰੇਡਾ ਤੇ ਨਾਲ ਕਹਿੰਦੇ ਸਾਡੇ ਮਾਸਰ ਜੀ ਰਾਮ ਲਵਾਇਆ ਇਹਨਾਂ ਵੱਲੋਂ ਮੇਰੇ ਵੀਰੇ ਇਹ ਮਾਨ ਸਨਮਾਨ ਦਿੱਤਾ ਜਾ ਰਿਹਾ ਹੈ ਔਰ ਫਤਿਹ ਨੂੰ ਚਾਬੀਆਂ ਦਿੱਤੀਆਂ ਜਾ ਰਹੀਆਂ ਨਾਲ ਸਾਡੇ ਲਾਡੀ ਸ਼ੇਰੋਵਾਲ ਜੀ ਸਾਬਕਾ ਐਮਐਲਏ ਸ਼ਾਹਕੋਟ ਮਜੂਤਾ ਐਮਐਲਏ ਸ਼ਾਹਕੋਟ ਲਾਡੀ ਸ਼ੇਰੋਵਾਲੀਆ ਉਹ ਵੀ ਵਿਸ਼ੇਸ਼ ਤੌਰ ਤੇ ਪੁੱਜੇ ਉਧਰ ਚਾਬੀਆਂ ਦਿੱਤੀਆਂ ਜਾ ਰਹੀਆਂ ਬੋਲੇ ਸੋ ਨਿਹਾਲ ਉਧਰ ਭਰਤੇ ਨੂੰ ਚਾਬੀਆਂ ਦਿੱਤੀਆਂ ਜਾ ਰਹੀਆਂ ਨਾਲ ਸਾਡੇ ਹਰੀ ਸਰਪੰਚ ਰਾਮੂ ਵਾਲਾ ਰਾਜੂ ਰਾਮ ਵਾਲਾ ਇਟਲੀ ਔਰ ਰਾਮ ਲਵਾਇਆ ਜੀ ਨਾਲ ਸੁਖਬੰਦ ਸਿੰਘ ਜੀ ਕੈਨੇਡਾ ਨਾਲ ਐਮਐਲਏ ਲਾਡੀ ਸ਼ੇਰੋਵਾਲੀਆ ਨਾਲ ਬਲਰਾਜ ਬਾਜੀ ਜੱਡ ਵਾਲਾ ਔਰ ਹੋਰ ਵੀ ਜਿੰਨੇ ਸਾਡੇ ਗਰਮੀਤ ਦਿਓਰ ਹੋਰੀ ਸਾਰੇ ਹੀ ਵੀਰਾਂ ਦਾ ਧੰਨਵਾਦ ਹੈ ਔਰ ਗਰਾਊਂਡ ਦਾ ਚੱਕਰ ਜਰੂਰ ਲਾਉਣਾ ਇੱਕੋ ਫਤਿਹ ਜਿੱਥੇ-ਜਿੱਥੇ ਦੀ ਮੋਟਰਸਾਈਕਲ ਦੋਵੇ ਤਾਲੀਆਂ ਜਰੂਰ ਮਾਰਨੀ ਹੈ ਇਹ ਸਾਡੇ ਇਟਲੀ ਵਾਲੇ ਭਰਾਵਾਂ ਬਲੀਓ ਵੱਡਾ ਮਾਣ ਸਨਮਾਨ ਰਿੰਕੂ ਪ੍ਰਧਾਨ ਇਟਲੀ ਨਾਲ ਸਾਡੇ ਸੁੱਖਾ ਰਾਮ ਵਾਲਾ ਇਟਲੀ ਨਾਲ ਰਾਜੂ ਰਾਮ ਵਾਲਾ ਹਰਬੰਸ ਸਿੰਘ ਜੀ ਕੈਨੇਡਾ ਨਾਲ ਹਣੀ ਸਰਪੰਚ ਹੋਰੀ ਨਾਲ ਜਿੰਨੇ ਵੀ ਐਨਆਰਆਈ ਭਰਾਵਾਂ ਦੇ ਵੱਡੇ ਸਹਿਯੋਗ ਨੇ ਨਾਲ ਤਸਵੀਰ ਸਿੰਘ ਜੀ ਤਖਰੇ ਯੂਐਸਏ ਤੋਂ ਲਾਈਵ ਜੁੜੇ ਹੋਏ ਨਾਲ ਸਤਰਾਮ ਸਿੰਘ ਜੀ ਨੰਬਰਦਾਰ ਸਾਹਿਬ ਸਾਰੇ ਹੀ ਵੀਰਾਂ ਦਾ ਧੰਨਵਾਦ ਹੈ ਹਲੋ ਹਲੋ ਬਹੁਤ ਬਹੁਤ ਧੰਨਵਾਦ ਕਰਦੇ ਆ ਸਾਡੇ ਸੁਖਬੰਦ ਸਿੰਘ ਜੀ ਕੈਨੇਡਾ ਜੀ ਬਹੁਤ ਵੱਡਾ ਉਹਨਾਂ ਨੇ ਮਾਣ ਵੀ ਕੀਤਾ ਮੈਂ ਵਿਸ਼ੇਸ਼ ਤੌਰ ਤੇ ਉਹਨਾਂ ਦਾ ਧੰਨਵਾਦ ਕਰਦਾ ਰਾਮ ਲੁਆਇਆ ਜੀ ਸੋ ਆਸਟ੍ਰੇਲੀਆ ਦੇ ਬਸ ਜੀ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਆ ਹਾਂਜੀ ਜਿਹੜਾ ਆ ਕੇ ਸਨਮਾਨ ਕੀਤਾ ਧੰਨਵਾਦ ਹੋਲਡ ਪੈਂਟ ਜਿਹੜਾ ਕਲੀਅਰ ਹੋ ਗਿਆ ਜੀ ਇਧਰ ਫਤਿਹ ਦਾ ਸਨਮਾਨ ਹਾਰਲੇ ਡੇਵਿਡ ਸੰਤੇ ਨਾਲ ਤਾੜੀ ਜ਼ੋਰਦਾਰ ਰਾਜੂ ਰਾਮੂ ਵਾਲੀਆ ਵੀਰ ਸਾਡਾ ਇਟਲੀ ਵਾਲਾ ਪ੍ਰਸਿੱਧ ਖੇਡ ਪ੍ਰਮੋਟਰ ਤੇ ਉਹਨਾਂ ਦੇ ਸਾਰੇ ਸਾਥੀਆਂ ਵੱਲੋਂ ਵੱਡਾ ਜਿਹਾ ਸਨਮਾਨ